ਹਲਕਾ ਸੁਤਰਾਣਾ ਅੰਦਰ ਅੱਜ ਜਲ ਸਰੋਤ ਮੰਤਰੀ ਵਰਿੰਦਰ ਗੋਇਲ ਅਤੇ ਹਲਕਾ ਸੁਤਰਾਣਾ ਦੇ ਵਿਧਾਇਕ ਕੁਲਵੰਤ ਸਿੰਘ ਬਾਜੀਗਰ ਵੱਲੋਂ ਨਵੇਂ ਬਣੇ ਜਿਹੜੇ ਕਿ ਸੂਏ, ਉਹਨਾਂ ਦਾ ਉਦਘਾਟਨ ਕੀਤਾ ਗਿਆ ਹੈ, ਜਿਹੜੇ ਪਾਤੜਾਂ ਇਲਾਕੇ ਅੰਦਰ ਔਰ ਹਲਕਾ ਸੁਤਰਾਣੇ ਦੇ ਵੱਖ-ਵੱਖ ਸੂਇਆਂ ਦਾ ਅੱਜ ਉਦਘਾਟਨ ਕਰਕੇ ਇੱਥੇ ਇਹਨਾਂ ਦੀ ਸ਼ੁਰੂਆਤ ਕੀਤੀ ਗਈ ਹੈ। ਇਸ ਵਕਤ ਹਲਕੇ ਦੇ ਜਿਹੜੇ ਕਿ ਪਿੰਡਾਂ ਦੇ ਵੀ ਕਾਫੀ ਲੋਕ ਵੱਡੀ ਗਿਣਤੀ ਵਿੱਚ ਪਹੁੰਚੇ ਹੋਏ ਹਨ ਔਰ ਉਹਨਾਂ ਨੇ ਵੀ ਇੱਥੇ ਧੰਨਵਾਦ ਕੀਤਾ ਹੈ ਜਿਹੜੇ ਕਿ ਆਮ ਆਦਮੀ ਪਾਰਟੀ ਦਾ। ਔਰ ਅੱਜ ਦਾ ਤੁਹਾਨੂੰ ਅਸੀਂ ਜਿਹੜਾ ਕਿ ਇੱਥੇ ਉਦਘਾਟਨ ਕਰਨ ਪਹੁੰਚੇ ਨੇ ਔਰ ਜਿਹੜਾ ਹਲਕੇ ਅੰਦਰ ਕਿਸ ਤਰ੍ਹਾਂ ਲੋਕਾਂ ਦੇ ਵਿੱਚ ਜੋਸ਼ ਭਰਿਆ ਨਜ਼ਰ ਆ ਰਿਹਾ ਹੈ ਔਰ ਲੋਕਾਂ ਵੱਲੋਂ ਵੀ ਇੱਕ ਇਸ ਨਿਵੇਕਲੀ ਪਹਿਲ ਕਦਮੀ ਜਿਹੜੀ ਕਿ ਪਾਣੀ ਦੀ ਇੱਥੇ ਕੀਤੀ ਗਈ ਹੈ, ਜਿਹੜੀ ਕਿ ਸੂਇਆਂ ਦੇ ਵਿੱਚ ਪਾਣੀ ਛੱਡਿਆ ਗਿਆ ਹੈ, ਉਹਦੇ ਵਾਸਤੇ ਇਹ ਜਿਹੜੀ ਪਹਿਲ ਕਦਮੀ ਕੀਤੀ ਗਈ ਹੈ, ਉਹਦੇ ਵਾਸਤੇ ਵੀ ਲੋਕ ਦੇ ਵਿੱਚ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਹੁਣ ਇਸ ਵਕਤ ਜਿਹੜਾ ਕਿ ਪਿੰਡਾਂ ਦੇ ਵਿੱਚ ਖੇਤਾਂ ਦੇ ਜਾਣ ਵਾਲੇ ਪਾਣੀ ਮੋਟਰਾਂ ਦੀ ਥਾਂ ਤੇ ਸੂਇਆਂ ਦੇ ਵਿੱਚੋਂ ਨਹਿਰੀ ਪਾਣੀ ਲੱਗੂਗਾ ਔਰ ਇਸ ਹਲਕੇ ਨੂੰ ਜਿਹੜਾ ਖੁਸ਼ਹਾਲ ਬਣਾਏਗਾ। ਇਹਨਾਂ ਵੱਲੋਂ ਇਸ ਵਕਤ ਜਿਹੜਾ ਕਿ ਹਲਕਾ ਵਿਧਾਇਕ ਅਤੇ ਜਿਹੜੇ ਮੰਤਰੀ ਨੇ ਵਰਿੰਦਰ ਗੋਇਲ ਜੀ, ਉਹਨਾਂ ਵੱਲੋਂ ਵੀ ਕਿਹਾ ਗਿਆ ਹੈ ਕਿ ਅਸੀਂ ਹਰ ਇੱਕ ਖੇਤ ਨੂੰ ਪਾਣੀ ਪ੍ਰੋਪਰ ਪਹੁੰਚਾਵਾਂਗੇ, ਜਿਹੜੇ ਕਿ ਉੱਚੇ ਹੋਣ ਚਾਹੇ ਜਿਸ ਤਰ੍ਹਾਂ ਮਰਜ਼ੀ ਹੋਣ। ਜੇਕਰ ਖੇਤਾਂ ਦੇ ਵਿੱਚ ਜਿਹੜੇ ਜ਼ਿਮੀਂਦਾਰ ਹੈ ਉਹਨਾਂ ਵੱਲੋਂ ਪਾਈਪ ਲਾਈਨ ਦਾ ਜੇ ਕੋਈ ਕਹਿਣਗੇ ਤਾਂ ਉਹਦੇ ਵਾਸਤੇ ਵੀ ਅਸੀਂ ਉਪਰਾਲੇ ਕਰਾਂਗੇ।
ਦੀ, ਨਾ ਸਾਡੇ ਨਹਿਰੀ ਪਾਣੀਆਂ ਦੀ, ਨਾ ਮੰਡੀਆਂ ਦੀ, ਉਹਨਾਂ ਨੂੰ ਕੋਈ ਲੋੜ ਨਹੀਂ ਸੀ। ਕਿਉਂ? ਕਿਉਂਕਿ ਉਹ ਪੈਰਾਸ਼ੂਟਰ ਸੀਗੇ। ਬਾਹਰ ਵਾਲੇ ਨੂੰ ਕੀ ਪਤਾ ਹੁੰਦਾ ਸੀਗਾ ਕਿ ਸਾਡੇ ਹਲਕੇ ਦੇ ਵਿੱਚ ਕੀ ਹੋਣ ਵਾਲਾ। ਮੈਨੂੰ ਪਤਾ ਸੀਗਾ ਕਿ ਮੈਂ ਹਲਕੇ ਸ਼ੁਤਰਾਣੇ ਦਾ ਜੰਮਪਲ ਆਂ, ਇੱਥੇ ਹੀ ਰਹਿਣਾ। ਔਰ ਇੱਕੋ ਡਰ ਲੱਗਾ ਹੋਇਆ ਸੀਗਾ ਕਿ ਮਾਨ ਸਾਹਿਬ, ਮੁੱਖ ਮੰਤਰੀ ਸਾਹਿਬ ਔਰ ਮੰਤਰੀ ਸਾਹਿਬ ਕਦੇ ਮੇਰੇ ਬੋਲ ਪੁਗਾ ਦੇਣ। ਅੱਜ ਮੰਤਰੀ ਸਾਹਿਬ, ਮੇਰੇ ਪੋਤਾ ਹੋਇਆ, ਉਸ ਗੱਲ ਦੀ ਵਧਾਈ। ਅੱਜ ਪੋਤੇ ਤੋਂ ਦੁੱਗਣੀ ਖੁਸ਼ੀ ਹੋ ਰਹੀ ਹੈ ਮੈਨੂੰ ਕਿ ਮੇਰਾ ਬੋਲਿਆ ਹੋਇਆ ਜਿਹੜਾ ਸੀਗਾ ਉਹ ਪੂਰਾ ਹੋਇਆ। ਸੋ ਮੈਂ ਤੁਹਾਡਾ ਧੰਨਵਾਦ ਕਰਦਾ ਇੱਥੇ ਪਹੁੰਚਣ ਤੇ। ਹੋਰ ਅਜੇ ਬਹੁਤ ਸਾਰੇ ਕੰਮ ਤੁਹਾਡੇ ਤੋਂ ਲੈਣੇ ਨੇ, ਮਾਲਕ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇਸ ਪਿੰਡ ਦੀ
ਜਿਹੜੇ ਵੋਟਾਂ ਬਟੋਰ ਕੇ ਸਰਕਾਰਾਂ ਬਣਾ ਦਿੰਦੇ ਨੇ ਜਿਹੜੇ ਪਹਿਲਾਂ ਤੋਂ। ਫੋਟੋ ਲੈ ਇੱਕ। ਪਾਣੀ ਹੈ, ਹੇਠਲਾ ਪਾਣੀ ਹੈ, ਉਹ ਆਪਾਂ ਸਾਰੇ ਦੇਖਦੇ ਵੀ ਬਹੁਤ ਡੂੰਘਾ ਚਲਾ ਗਿਆ। ਜੇ ਕਿਤੇ ਆਮ ਆਦਮੀ ਪਾਰਟੀ ਸਰਕਾਰ ਨਾ ਆਉਂਦੀ, ਮਾਨ ਸਾਹਿਬ ਨਾ ਆਉਂਦੇ, ਤਾਂ ਅਕਾਲੀ ਦਲ ਕਾਂਗਰਸ ਵਾਲੇ ਨੇ ਇੱਕ ਅੱਜ ਪਾਣੀ ਆ ਜੇ, ਥੱਲੇ ਵਾਲਾ ਪਾਣੀ ਬਚ ਜੂਗਾ।
ਕਿਉਂਕਿ ਸ਼ੁਤਰਾਣੇ ਮੰਤਰੀ ਸਾਹਿਬ ਨੂੰ ਆਪਾਂ ਦੇਖਣਾ ਤਾਂ ਉਹਨਾਂ ਦੀਆਂ ਗੱਲਾਂ ਸੁਣਨੀਆਂ ਨੇ। ਤੇ ਜੇ
ਸਾਹਿਬਾਨ, ਔਰ ਅੱਜ ਵਿਸ਼ੇਸ਼ ਤੌਰ ਤੇ ਜਿਹੜੀ ਪੁਰਾਣੀ ਮੰਗ ਸੀਗੀ 40 ਸਾਲਾਂ ਦੀ, 45 ਸਾਲਾਂ ਦੀ, ਉਸ ਮੰਗ ਨੂੰ ਅੱਜ ਜਿਹੜਾ ਉਹ ਬੂਰ ਪਿਆ, ਉਦਘਾਟਨ ਕਰਨ ਵਾਸਤੇ ਆਏ ਨੇ। ਆਓ ਆਪਾਂ ਸਾਰੇ ਰਲ ਕੇ ਉਸ ਅਕਾਲ ਪੁਰਖ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਚੱਲਦਾ ਹੈ। ਆਪਣੇ ਹਲਕੇ ਦੀ ਜਿਹੜੀ ਗੱਲ ਹੈ ਉਹ ਬੇਬਾਕੀ ਦੇ ਨਾਲ ਉੱਥੇ ਕਰੀਦੀ ਹੈ, ਚਾਹੇ ਉਹ ਰੋਡਾਂ ਦੀ ਗੱਲ ਹੋਵੇ, ਚਾਹੇ ਉਹ ਨਹਿਰੀ ਪਾਣੀ ਦੀ ਗੱਲ ਹੋਵੇ, ਚਾਹੇ ਉਹ ਬਹੁ ਤਕਨੀਕੀ ਕਾਲਜ ਦੀ ਗੱਲ ਹੋਵੇ, ਚਾਹੇ ਪਾਤੜਾਂ ਦੀ ਅਨਾਜ ਮੰਡੀ ਬਣਾਉਣ ਦੀ ਗੱਲ ਹੋਵੇ, ਚਾਹੇ ਪੜ੍ਹੇ ਲਿਖੇ ਨੌ
ਕਈ ਗਰੀਬ 3-3 ਕਿੱਲਿਆਂ ਦੇ ਮਾਲਕ ਨੇ, ਉਹ ਮਜਬੂਰੀ ਬਸ ਕਿਸੇ ਗੁਆਂਢੀ ਨੂੰ ਆਪਦੀ ਜ਼ਮੀਨ 40,000 ਰੁਪਏ ਕਿੱਲੇ ਠੇਕੇ ਤੇ ਦਿੰਦੇ ਨੇ, ਤੇ ਉਹਨਾਂ ਦੀ ਤਾਂ ਹੋਰ ਗਰੀਬ ਮਾਰੀ ਹੋ ਗਈ ਨਾ। ਸੋ ਇਹ ਵੱਡੀ ਰਾਹਤ ਹੈ। ਜ਼ਮੀਨ ਨੂੰ ਨਹਿਰੀ ਪਾਣੀ ਲੱਗਣਾ, ਤਾਂ ਨਹਿਰੀ ਪਾਣੀ ਦੇ ਨਾਲ ਫਸਲ ਸਫਾਈ ਹੋਣੀ ਹੈ, ਕੋਈ ਝੰਜਟ ਨਹੀਂ ਰਹਿਣਾ, ਜਾ ਕੇ ਆਪਣਾ ਨੱਕਾ ਵੱਢਿਆ ਤੇ ਪਾਣੀ ਲਾ ਲਿਆ। ਸੋ ਇਹਨਾਂ ਗੱਲਾਂ ਨਾਲ ਰੰਗਲਾ ਪੰਜਾਬ ਬਣੂਗਾ, ਜਿਹੜੀ ਸਾਡੇ ਮੁੱਖ ਮੰਤਰੀ ਸਾਹਿਬ ਦੀ ਸੋਚ ਹੈ। ਸੜਕਾਂ ਨੂੰ ਵੱਢੀ ਜਾਂਦੇ ਆ, ਫਰਕ ਕੋਈ ਨਹੀਂ ਪੈਂਦਾ ਇਹਨਾਂ ਗੱਲਾਂ ਨਾਲ, ਦੋ ਵਿਸਵਿਆਂ ਦਾ ਫਰਕ ਨਹੀਂ ਪੈਂਦਾ ਕਿੱਲੇ ਮਗਰ, ਪਰ ਇੱਕ ਆਦਤ ਬਣੀ ਹੋਈ ਆ ਵੀ ਨਹੀਂ, ਵੱਢ ਲਓ ਇਹਨੂੰ। ਸੋ ਉਹਨਾਂ ਗੱਲਾਂ ਤੋਂ ਗੁਰੇਜ਼ ਕਰਿਓ। ਜੇ ਇੱਥੇ ਦਰਖਤ ਲਾਣ ਆਉਂਦੇ ਨੇ, ਉਹ ਦਰਖਤ ਤੁਹਾਨੂੰ ਹਵਾ ਦੇਣਗੇ, ਤੁਹਾਡੇ ਭਲੇ ਦੇ ਲਈ ਲਾਏ ਜਾ ਰਹੇ ਨੇ। ਸੋ ਉਹਦੇ 'ਚ ਕੋਈ ਅੜਿੱਕਾ ਨਾ ਬਣੀ ਉਹਦੇ 'ਚ, ਤੇ ਗੰਦਾ ਪਾਣੀ ਨਹੀਂ ਇਹਦੇ 'ਚ ਪਾਉਣਾ। ਇਹ ਰਜਵਾਹਿਆਂ ਦਾ ਪਾਣੀ ਲੋਕਾਂ ਨੇ ਪੀਣਾ ਵੀ ਆ, ਇਹ ਕੰਮ ਨਹੀਂ ਹੋਣਾ। 2037 ਤੱਕ ਸਾਰਾ ਪਾਣੀ ਨੀਚੋਂ ਖਤਮ ਹੋ ਜਾਣਾ, ਪੀਣ ਵਾਲਾ ਪਾਣੀ ਨਹੀਂ ਕਿਤੇ ਹੋਣਾ। ਸੋ ਇਹ ਵੀ ਧਿਆਨ ਰੱਖਿਓ ਕਿ ਵੀ ਸਾਡੇ ਛੋਟਾਂ ਬਹੁਤ ਦੇ ਰੱਖੇ ਨੇ ਸਰਕਾਰ ਨੇ। ਹੁਣ ਜਦੋਂ ਮਰਜ਼ੀ ਵਗ ਜਾਓ ਖੇਤ 'ਚ, ਮੋਟਰ ਦਾ ਬਟਨ ਦੱਬੋ, ਮੋਟਰ ਸਟਾਰਟ ਆ। ਪਰ ਇਹਦੀ ਦੁਰਵਰਤੋਂ ਵੀ ਹੋਣ ਲੱਗੀ। ਕਈ ਜਗ੍ਹਾ ਮੇਰੇ ਸੁਣਨ ਦੇ ਵਿੱਚ ਆਇਆ ਕਿ ਰਾਤ ਨੂੰ ਨਹਿਰੀ ਪਾਣੀ ਲਾਉਣ ਨਹੀਂ ਗਏ। ਵੀ ਇਹ ਕਹਿੰਦੇ ਵੀ ਮੈਂ ਮੀਂਹ ਦੇ ਵਿੱਚ ਨਹੀਂ ਪ੍ਰੋਗਰਾਮ ਕਰਨਾ, ਮੈਂ ਤਾਂ ਵੱਡੇ ਪ੍ਰੋਗਰਾਮ ਕਰਨੇ ਨੇ। ਤਾਂ ਮੈਨੂੰ ਐ ਸੀ ਮੈਂ ਜ਼ਿਆਦਾ ਵੱਡੇ ਕਿਹੜੇ ਕਰਨੇ ਹੋਣਗੇ। ਤਾਂ ਫਿਰ ਅੱਜ ਦੇਖ ਕੇ ਇਸ ਤਰ੍ਹਾਂ ਲੱਗਦਾ ਹੈ, ਤੁਹਾਡੇ ਚਿਹਰਿਆਂ ਤੋਂ ਖੁਸ਼ੀ ਝਲਕ ਰਹੀ ਆ। ਤੁਸੀਂ ਆਪਦੇ ਐਮਐਲਏ ਸਾਹਿਬ ਦਾ ਧੰਨਵਾਦ ਵੀ ਕਰ ਰਹੇ ਹੋ, ਵੱਡੀ ਗਿਣਤੀ 'ਚ ਇਕੱਠੇ ਵੀ ਹੋਏ ਹੋ। ਸੋ ਕਿਉਂਕਿ ਬੜਾ ਖੁਸ਼ੀ ਦਾ ਮੌਕਾ, ਸੋ ਸਾਨੂੰ ਵੀ ਚੰਗਾ ਲੱਗ ਰਿਹਾ। ਤੁਸੀਂ ਪਿੰਡ ਦੇ ਸਰਪੰਚ ਸੁਰੇਸ਼ ਜੀ ਤੇ ਆਮ ਆਦਮੀ ਪਾਰਟੀ ਦੇ ਬਹੁਤ ਹੀ ਸਤਿਕਾਰਯੋਗ ਆਗੂ ਸਾਹਿਬਾਨ ਬੂਟਾ ਸਿੰਘ ਜੀ ਬਲਾਕ ਪ੍ਰਧਾਨ ਤੇ ਹੋਰ ਵੀ ਬਲਾਕ ਪ੍ਰਧਾਨ ਖੜੇ ਆ, ਸ਼ਹਿਰੀ ਪ੍ਰਧਾਨ ਖੜੇ ਆ ਤੇ ਬਹੁਤ ਸਤਿਕਾਰਯੋਗ ਸਾਥੀ ਪੰਚ ਸਰਪੰਚ ਸਾਡੇ ਸ਼ਹਿਰ ਪਾਤੜਾਂ ਤੋਂ ਵੀ ਸਤਿਕਾਰਯੋਗ ਸਾਥੀ ਆਏ ਆ। ਤੇ ਤੁਸੀਂ ਇੱਥੇ ਵੱਡੀ ਗਿਣਤੀ ਦੇ ਵਿੱਚ ਮੇਰੇ ਖਿਆਲ ਦੇ ਵਿੱਚ ਸ਼ਤਰਾਣਾ, ਜੈਖਰ, ਜੋਗਾਵਾਲ, ਨਾਈ ਵਾਲਾ ਆਏ ਹੋ ਸਾਰੇ? ਹੈਂ, ਬੈਠੇ ਹੋ? ਚਲੋ, ਚਲੋ, ਸਾਰਿਆਂ ਨੂੰ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਸਾਰੇ ਪਿੰਡਾਂ ਵਾਲਿਆਂ ਨੂੰ ਜਿਹੜੇ ਇੱਥੇ ਹਾਜ਼ਰ ਹੈਗੇ ਆ, ਉਹਨਾਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਕਿ ਤੁਹਾਡੇ ਖੇਤਾਂ ਨੂੰ ਪਿਛਲੇ ਲੰਬੇ ਸਮੇਂ ਤੋਂ ਪਾਣੀ ਨਹੀਂ ਲੱਗਿਆ ਸੀ, ਜਿਹੜਾ ਅੱਜ ਲੱਗਣ ਜਾ ਰਿਹਾ ਹੈ।
ਤੇ ਇਸ ਦੇ ਲਈ ਮੈਂ ਤੁਹਾਡੇ ਐਮਐਲਏ ਸਰਦਾਰ ਕੁਲਵੰਤ ਸਿੰਘ ਨੂੰ ਵੀ ਵਧਾਈ ਦਿੰਦਾ, ਜਿਨ੍ਹਾਂ ਨੇ ਹਮੇਸ਼ਾ ਤੁਹਾਡੇ ਹਲਕੇ ਦੀ ਆਵਾਜ਼ ਬਹੁਤ ਹੀ ਚੰਗੇ ਢੰਗ ਦੇ ਨਾਲ ਵਿਧਾਨ ਸਭਾ ਦੇ ਵਿੱਚ ਚੱਕੀ ਹੈ। ਜਿਹੜਾ ਵੀ ਹਲਕੇ ਦਾ ਕੋਈ ਕਿਸੇ ਤਰ੍ਹਾਂ ਦਾ ਕੰਮ ਹੋਵੇ, ਇਹਨਾਂ ਨੇ ਵਿਧਾਨ ਸਭਾ ਦੇ ਵਿੱਚ ਤੁਹਾਡੇ ਹਲਕੇ ਦੀ ਆਵਾਜ਼ ਚੱਕੀ ਨਹੀਂ, ਉੱਥੇ ਕੰਮ ਵੀ ਕਰਵਾਏ। ਸੋ ਇਸ ਐਮਐਲਏ ਨੂੰ ਚੁਣ ਕੇ ਤੁਸੀਂ, ਮੈਂ ਕਹਿ ਸਕਦਾ ਕਿ ਆਪਦੇ ਹਲਕੇ ਦਾ ਤੁਸੀਂ ਬਹੁਤ ਵੱਡਾ ਭਲਾ ਕੀਤਾ। ਪਰ ਮੈਂ ਸੁਣ ਰਿਹਾ ਸੀ ਹੁਣ, ਕਹਿੰਦਾ ਹੁਣ ਵੀ ਚਿੰਬੜੇ ਨੇ, ਹੁਣ ਕਿੱਥੇ ਚਿੰਬੜੇ ਨੇ, ਹੁਣ ਤੈਨੂੰ ਤਾਂ ਐਮਐਲਏ ਬਣਾਤਾ, ਹੁਣ ਕਿੱਥੇ ਚਿੰਬੜੇ ਨੇ। ਜਦੋਂ ਇਸੇ ਤਰ੍ਹਾਂ ਕੰਮ ਕਰਦੇ ਰਹੇ ਤਾਂ ਲੋਕ ਕਿਤੇ ਦੂਰ ਨਹੀਂ ਹੁੰਦੇ, ਲੋਕ ਤਾਂ ਕੰਮ ਚਾਹੁੰਦੇ ਆ। ਦੇਖੋ, ਤੁਹਾਨੂੰ ਅੱਜ ਖੁਸ਼ੀ ਮਹਿਸੂਸ ਹੋ ਰਹੀ ਹੈ, ਨਹੀਂ ਦੱਸੋ ਮੈਨੂੰ? ਹੈਂ? ਤੇ ਫਿਰ ਜਦੋਂ 5023 ਕਿੱਲਿਆਂ ਨੂੰ ਪਾਣੀ ਦੇ ਰਹੇ ਆ, ਜੇ ਇੱਕ ਮੋਟਰ 5 ਕਿੱਲਿਆਂ ਨੂੰ ਸਾਂਭਦੀ ਆ ਤਾਂ 1000 ਮੋਟਰ ਤੁਹਾਨੂੰ ਫਰੀ ਚ ਲਾਤੀ, ਐ ਸਮਝ ਲਓ। ਲਾਤੀ ਨਾ ਲਾਤੀ? ਨਾ ਮੋਟਰ ਲਾਉਣੀ ਆ, ਨਾ ਬਿੱਲ ਭਰਨਾ ਕਿਤੇ, ਨਾ ਕੋਈ ਮਤਲਬ ਹੈ। ਸੋ ਇਹ ਸਰਕਾਰ ਦਾ ਟੀਚਾ ਹੈ। ਜਿੱਦੇ ਸਰਕਾਰ ਸੰਭਾਲੀ ਤੀ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਨੇ ਕਿਹਾ ਤੀ ਕਿ ਅਸੀਂ ਹਰ ਖੇਤ ਨੂੰ ਪਾਣੀ ਦੇਵਾਂਗੇ, ਟੇਲਾਂ ਤੇ ਅਸੀਂ ਪਾਣੀ ਪਹੁੰਚਾ ਦਿਆਂਗੇ। ਤੇ ਦੂਜੀਆਂ ਪਾਰਟੀਆਂ ਦੇ ਲੋਕ ਸਾਡਾ ਮਜ਼ਾਕ ਉਡਾ ਰਹੇ ਸੀ, ਕਹਿੰਦੇ ਕਿੱਥੋਂ ਕਰ ਦੇਣਗੇ। ਆਹ ਦੇਖ ਲਓ, ਤੁਹਾਡੇ ਸਾਹਮਣੇ ਹੋਣ ਲੱਗ ਰਿਹਾ ਸਰ। ਔਰ ਕੋਈ ਖੇਤ ਅਜਿਹਾ ਨਹੀਂ ਰਹਿਣ ਦੇਣਾ ਜਿੱਥੇ ਨਹਿਰੀ ਪਾਣੀ ਨਾ ਲੱਗਦਾ ਹੋਵੇ।
ਆਮ ਆਦਮੀ ਪਾਰਟੀ ਜਿੰਦਾਬਾਦ। ਮਾਨਾ ਤੇਰੀ ਸੋਚ ਜੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ।
ਤੇ ਅਸੀਂ ਜਿਹੜਾ ਕਿਹਾ ਉਹ ਕਰਦੇ ਹਾਂ। ਕੋਈ ਆਨਾ ਬਹਾਨਾ ਨਹੀਂ, ਜਿਹੜਾ ਕੰਮ ਨਹੀਂ ਹੋਣ ਵਾਲਾ ਤੁਹਾਨੂੰ ਸਾਫ਼ ਜਵਾਬ ਦੇ ਦਿਆਂਗੇ, ਤੇ ਜਿਹੜਾ ਕੰਮ ਹੋਣ ਵਾਲਾ ਹੈ, ਉਹ ਨਾਲ ਦੀ ਨਾਲ ਤੁਹਾਨੂੰ ਕਰਕੇ ਦੇਵਾਂਗੇ। ਆਹ ਹੁਣ ਇਹਦੀ ਕੀਤੀ ਹੈ, ਇਸ ਦੀ ਐਮਐਲਏ ਸਾਹਿਬ ਨੇ ਕਿਹਾ ਇੱਥੇ ਪਾਣੀ ਪਸ਼ੂਆਂ ਪਿੱਛੇ, ਜਿਹੜਾ ਵੀ ਕੰਮ ਤੁਸੀਂ ਕਹਿ ਦਿਓਗੇ ਸਾਰੇ ਕੰਮ ਪੂਰੇ ਕਰਕੇ ਦੇਵਾਂਗੇ, ਕਿਸੇ ਚੀਜ਼ ਦੀ ਚਿੰਤਾ ਨਹੀਂ।
ਬੋਲੇ ਸੋ ਨਿਹਾਲ। ਜੈਕਾਰਾ ਤਾਂ ਜ਼ੋਰ ਦੀ ਬਣਾ ਲਿਓ।
ਇਸ ਰਜਵਾਹੇ ਦੀ ਜਿਹੜੀ ਹੈਗੀ ਹੈ। ਸੋ ਜ਼ਿੰਮੇਵਾਰੀ ਆ ਪਹਿਲਾਂ ਇਹਨਾਂ ਦੱਸ ਕੇ ਗਏ ਨੇ। ਚਲੋ ਸਾਨੂੰ ਹੋਰ ਵੀ ਖੁਸ਼ੀ ਹੈ ਕਿ ਸਾਡੇ ਸਹੁਰਾ ਸਾਹਿਬ ਸਵਰਗਵਾਸੀ ਕਸਤੂਰੀ ਲਾਲ ਜੀ, ਜਿਹੜੇ ਚੇਅਰਮੈਨ ਰਹੇ ਬਲਾਕ ਸੰਮਤੀ ਦੇ ਦੋ ਵਾਰੀ, ਅੱਜ ਜਿਹੜੀ ਟਰੱਕ ਯੂਨੀਅਨ ਬਣੀ ਸੀ ਉਹਦੇ ਪਹਿਲੇ ਪ੍ਰਧਾਨ ਉਹ ਤੇ, ਸਮਾਣਾ ਪਾਤੜਾਂ ਇਕੱਠੀ ਹੋਇਆ ਕਰਦੀ ਸੀ। ਸਮਾਣੇ ਦੇ ਪ੍ਰਧਾਨ ਬਣੇ ਸੀ।
ਤੇ ਮੈਨੂੰ ਉੱਥੇ ਕੰਮ ਕਰਨ ਦਾ ਮੌਕਾ ਮਿਲ ਜਾਏ ਤੇ ਇਸ ਚੀਜ਼ ਦੀ ਹੋਰ ਵੀ ਵੱਡੀ ਜਾਣ ਕੇ ਮੈਨੂੰ ਖੁਸ਼ੀ ਹੋਈ।
ਇਸ ਵਕਤ ਅਸੀਂ ਸੁਤਰਾਣਾ, ਜਿੱਥੇ ਕਿ ਅੱਜ ਸੂਇਆਂ ਦਾ ਉਦਘਾਟਨ ਕਰਨਾ ਹੈ, ਵਿਧਾਇਕ ਅਤੇ ਜਿਹੜਾ ਜਲ ਸਰੋਤ ਮੰਤਰੀ ਨੇ ਜਿਹੜੇ ਵਰਿੰਦਰ ਗੋਇਲ ਜੀ, ਉਹਨਾਂ ਪਹੁੰਚੇ ਹੋਏ ਨੇ। ਅਸੀਂ ਇਸ ਵਕਤ ਦੀ ਜਿਹੜੀ ਤਾਜ਼ਾ ਰਿਪੋਰਟ ਤੁਹਾਨੂੰ ਦਿਖਾ ਰਹੇ ਹਾਂ ਕਿ ਜਿਹੜੇ ਇੱਥੇ ਜਲ ਜਿਹੜੇ ਕਿ ਪਾਣੀ ਦਾ ਜਿਹੜਾ ਇੱਥੇ ਉਦਘਾਟਨ ਕਰਨ ਵਾਸਤੇ ਪਹੁੰਚੇ ਨੇ ਔਰ ਇੱਕ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਜਿੱਥੇ ਵੀ ਪਾਣੀ ਜਿਹੜਾ ਕਿ ਅਸੀਂ ਹਰ ਇੱਕ ਉੱਚੇ ਨੀਵੇਂ ਥਾਵਾਂ 'ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਪਾਈਪਾਂ ਵੀ ਲਾਈਆਂ ਜਾਣਗੀਆਂ, ਜਿਹਦੇ ਨਾਲ ਕਿ ਹਰ ਇੱਕ ਖੇਤ ਨੂੰ ਪਾਣੀ ਲੱਗੇਗਾ। ਪਰ ਇੱਕ ਇਹ ਬਹੁਤ ਵੱਡੀ ਗੱਲਬਾਤ ਹੈ ਜਿਹੜੀ ਕਿ ਅੱਜ ਇੱਥੇ ਖੇਤਾਂ ਨੂੰ ਪਾਣੀ ਕਾਫੀ ਲੰਮੇ ਸਮੇਂ ਤੋਂ ਬੰਦ ਸੀ, ਜਿਹੜੇ ਸੂਏ ਬੰਦ ਸੀ ਉਹਨਾਂ ਦਾ ਚਾਲੂ ਕਰਕੇ ਉਦਘਾਟਨ ਕਰਨ ਪਹੁੰਚੇ ਨੇ।
ਸਾਡੇ ਮਾਨਯੋਗ ਕੈਬਨਿਟ ਮੰਤਰੀ ਸ੍ਰੀ ਬਰਿੰਦਰ ਗੋਇਲ ਜੀ, ਸਾਡੇ ਸਤਿਕਾਰਯੋਗ ਐਮਐਲਏ ਸਰਦਾਰ ਕੁਲਵੰਤ ਸਿੰਘ ਬਾਜੀਗਰ ਜੀ, ਏਡੀਸੀ ਮੈਡਮ ਈਸ਼ਾ ਸਿੰਗਲਾ ਜੀ, ਤਹਿਸੀਲਦਾਰ ਹਰਸਿਮਰਨ ਸਿੰਘ, ਐਸਸੀ ਅੰਕਰ ਧੀਰ ਜੀ।
ਅਸੀਂ ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਇਹ ਜਿਹੜੇ ਉਪਰਾਲੇ।
ਪਰਸੈਂਟ ਪਾਣੀ ਵਰਤਿਆ ਜਾ ਰਿਹਾ ਸੀ, 32% ਪਾਣੀ ਵਰਤਿਆ ਹੀ ਨਹੀਂ ਜਾ ਰਿਹਾ ਸੀ। ਉਸ ਪਿਛਲੀਆਂ ਸਰਕਾਰਾਂ ਦੀਆਂ ਗਲਤੀਆਂ ਨਲਾਇਕੀਆਂ ਕਰਕੇ ਮੈਂ ਕਹਿ ਸਕਦਾ ਕਿਉਂ ਨਹੀਂ ਹੋ ਰਿਹਾ ਸੀ। ਸਾਰੇ ਸੂਏ ਟੁੱਟੇ ਤੇ, ਨਹਿਰਾਂ ਟੁੱਟੀਆਂ ਤੀ, ਖਾਲ ਟੁੱਟੇ ਤੇ, ਕਿਸੇ ਨੇ ਇਸ ਵੱਲ ਧਿਆਨ ਹੀ ਨਹੀਂ ਦਿੱਤਾ। ਅਸੀਂ ਹੁਣ ਇਹ ਕੰਕਰੀਟ ਦਾ ਬਣਾ ਰਹੇ ਹਾਂ, ਜਿਹਦੀ ਲਾਈਫ ਹੈ 35 ਤੋਂ 40 ਸਾਲਾਂ ਤੱਕ ਇਸ ਦੀ ਲਾਈਫ ਹੈ। ਸੋ ਅਸੀਂ ਇਸ ਕੰਮ 'ਤੇ ਲੱਗੇ ਹਾਂ ਕਿਉਂਕਿ ਅੱਜ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਜ਼ਰੂਰਤ ਜੇ ਮੈਂ ਹੈ ਕੋਈ ਤਾਂ ਮੈਂ ਸਮਝਦਾ ਪਾਣੀ ਬਚਾਉਣ ਦੀ ਹੈ। ਅਤੇ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਇਸ ਲੋਕਾਂ ਨੂੰ ਵੀ ਬੇਨਤੀ ਕਰੂੰਗਾ ਕਿ ਪਾਣੀ ਦੀ ਬੱਚਤ ਕਰੋ। ਅਤੇ ਸਾਡੀਆਂ ਸਕੀਮਾਂ ਬਹੁਤ ਨੇ, ਸਾਡੇ ਮਹਿਕਮੇ ਕੋਲੇ ਡਿਪ ਸਿਸਟਮ ਵੀ ਹੈ। ਜੇ ਕਿਸੇ ਨੇ ਆਪਦੇ ਖੇਤਾਂ 'ਚ ਅੰਡਰਗਰਾਊਂਡ ਪਾਈਪ ਪਵਾਉਣਾ ਆਪਦੇ ਆਪਦੇ ਖੇਤਾਂ 'ਚ, ਉਹ 'ਤੇ ਵੀ ਅਸੀਂ ਸਬਸਿਡੀ ਦਿੰਦੇ ਹਾਂ। ਸੋ ਪਾਣੀ ਬਚਾਉਣਾ ਸਮੇਂ ਦੀ ਜ਼ਰੂਰਤ ਹੈ। ਪਾਣੀ ਬਚਾਉਣ ਦੇ ਵਿੱਚ ਸਾਰੇ ਲੋਕ ਸਹਿਯੋਗ ਦੇਣ। ਅਤੇ ਅੱਜ ਕਰੀਬ 5000 ਏਕੜ ਰਕਬੇ ਨੂੰ ਜਿਹੜਾ ਪਾਣੀ ਲੱਗਣਾ, ਮੈਂ ਉਹਨਾਂ ਸਾਰੇ ਲੋਕਾਂ ਨੂੰ ਵਧਾਈ ਦਿੰਦਾ, ਸ਼ੁਤਰਾਣਾ ਪਿੰਡ ਨੂੰ ਵਧਾਈ ਦਿੰਦਾ ਅਤੇ ਸਾਰੇ ਹਲਕੇ ਨੂੰ। ਬਾਕੀ ਜਿੱਥੇ ਵੀ ਅੱਜ ਤਿੰਨ ਜਗ੍ਹਾ ਅਸੀਂ ਹੋਰ ਇਸੇ ਤਰ੍ਹਾਂ ਦੇ ਪ੍ਰੋਗਰਾਮ ਸ਼ੁਰੂ ਕਰਨੇ ਨੇ। ਸਾਰੇ ਪੰਜਾਬ ਨੂੰ ਅਸੀਂ ਜੋ ਸਾਡੇ ਮੁੱਖ ਮੰਤਰੀ ਸਾਹਿਬ ਦਾ ਸੁਪਨਾ ਰੰਗਲਾ ਪੰਜਾਬ, ਉਹ ਰੰਗਲਾ ਪੰਜਾਬ ਤਾਂ ਹੀ ਬਣੂਗਾ ਜੇ ਲੋਕ ਖੁਸ਼ਹਾਲ ਹੋਣਗੇ, ਖੇਤਾਂ ਦੇ ਵਿੱਚ ਚੰਗੀਆਂ ਫਸਲਾਂ ਹੋਣਗੀਆਂ ਅਤੇ ਸਾਡੇ ਉਹ ਰੰਗਲੇ ਪੰਜਾਬ ਵੱਲ ਵਧਦੇ ਕਦਮ ਨੇ ਇਹ।
ਸਰ, ਕਿੰਨੀ ਲਾਗਤ ਜਿਹੜੀ ਕੁੱਲ ਇਹਨਾਂ ਪ੍ਰੋਜੈਕਟਾਂ ਦੀ ਜਿਹੜੇ ਨਵੇਂ ਉਦਘਾਟਨ ਹੋ ਰਹੇ?
ਔਰ ਇਹਨਾਂ ਦੀ ਸਮਾਂ ਸੀਮਾ ਕਿੰਨਾ, ਕਦੋਂ ਤੱਕ ਇਹ ਤਿਆਰ ਹੋ ਜਾਣਗੇ?
1100। ਅਸੀਂ ਇਕੱਲੇ ਨੀਂਹ ਪੱਥਰ ਨਹੀਂ ਰੱਖਦੇ, 5.25 ਕਰੋੜ ਰੁਪਈਆ ਇਸ ਦੀ ਲਾਗਤ ਆਉਣੀ ਆ ਅਤੇ ਇਹ ਫਰਵਰੀ ਮਹੀਨੇ ਦੇ ਵਿੱਚ, ਮਤਲਬ 2 ਮਹੀਨਿਆਂ ਦੇ ਅੰਦਰ ਅੰਦਰ ਤਿਆਰ ਹੋ ਕੇ ਮਾਰਚ ਦੇ ਵਿੱਚ ਅਸੀਂ ਖੇਤਾਂ ਨੂੰ ਪਾਣੀ ਦੇ ਦੇਣਾ।
ਸਰ, ਨਵੀਂ ਚੱਕਬੰਦੀ ਜਿਹੜੀ ਹੈ, ਜਿਸ ਤਰ੍ਹਾਂ ਬਹੁਤ ਸਾਰੀਆਂ ਜ਼ਮੀਨਾਂ ਉੱਚੀਆਂ ਨੇ, ਉਹਨਾਂ ਨੂੰ ਪਹਿਲਾਂ ਪਾਣੀ ਨਹੀਂ ਸੀ ਲੱਗਦਾ, ਕੀ ਨਵੀਂ ਚੱਕਬੰਦੀ ਵੀ ਕੀਤੀ ਜਾਊਗੀ ਇਹਦੀ?
ਬਿਲਕੁਲ, ਕੋਈ ਦੱਸ ਦਿਓ ਖੇਤ, ਸਾਰਿਆਂ ਨੂੰ ਪਾਣੀ ਲਾ ਦਿਆਂਗੇ। ਜੇ ਕੋਈ ਤੁਹਾਡੀ ਨਜ਼ਰ 'ਚ ਮੈਨੂੰ ਹੁਣ ਦੱਸ ਦਿਓ, ਸਾਡੇ ਸਾਰੇ ਅਧਿਕਾਰੀ ਖੜ੍ਹੇ ਹੋਣੇ, ਲਾ ਦਿਆਂਗੇ।
ਸਰ, ਇਹ ਤੁਹਾਡੇ ਕਿਉਂਕਿ ਇਹ ਹਲਕੇ ਨੂੰ ਪਾਣੀ ਦੀ ਜਿਹੜੀ ਸੀਗੀ ਬਹੁਤ ਚਿਰ ਤੋਂ ਲੋੜ ਸੀਗੀ ਤੇ ਤੁਹਾਡਾ ਯਤਨ ਕੀਤੇ ਹੋਏ ਜਿਹੜੇ ਉਹ ਵੀ ਹੁਣ ਲੱਗਦਾ ਵੀ ਬੂਰ ਪੈ ਗਿਆ ਉਹਨਾਂ ਨੂੰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਮੈਂ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਕਿ ਅੱਜ ਵਿਸ਼ੇਸ਼ ਤੌਰ ਤੇ ਉਦਘਾਟਨ ਕਰਨ ਪਹੁੰਚੇ ਨੇ, ਔਰ ਮੈਂ ਮੁੱਖ ਮੰਤਰੀ ਸਾਹਿਬ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਧੰਨਵਾਦ ਕਰਦਾ ਕਿ ਜਿੱਦਾਂ ਮੰਤਰੀ ਸਾਹਿਬ ਨੇ ਕਿਹਾ ਕਿ ਪਿਛਲੀਆਂ ਸਰਕਾਰਾਂ ਦੀਆਂ ਨਲਾਇਕੀਆਂ ਕਾਰਨ ਜਾਂ ਉਹਨਾਂ ਨੇ ਸਿਰਫ ਰਾਜਨੀਤੀ ਕਰਦੇ ਸੀਗੇ ਪੈਸਾ ਬਟੋਰਨ ਲਈ, ਆਪਣੇ ਘਰ ਭਰਨ ਦੇ ਲਈ, ਮੈਂ ਦਾਅਵੇ ਨਾਲ ਇਹ ਗੱਲ ਕਹਿ ਸਕਦਾ ਕਿ ਸਾਡੇ ਪੰਜਾਬ ਦੇ ਜਿੰਨੇ ਵੀ MLA ਸਾਹਿਬ ਨੇ, ਜਿੰਨੇ ਵੀ ਸਾਡੇ ਮੰਤਰੀ ਸਾਹਿਬ ਨੇ, ਸਾਡੇ ਮੁੱਖ ਮੰਤਰੀ ਸਾਹਿਬ, ਅਸੀਂ ਗਰਾਊਂਡ ਦੇ ਵਿੱਚੋਂ ਉੱਠੇ ਹੋਏ ਹਾਂ ਔਰ ਗਰਾਊਂਡ ਰਿਐਲਿਟੀ ਨੂੰ ਜਾਣਦੇ ਹੋਏ ਜਿਹੜੀਆਂ ਸਾਡੀਆਂ ਮੁੱਖ ਮੰਗਾਂ ਸੀਗੀਆਂ ਉਹਨਾਂ ਨੂੰ ਅਸੀਂ ਵਿਧਾਨ ਸਭਾ ਦੇ ਵਿੱਚ ਚੱਕਿਆ। ਅੱਜ ਉਸ ਦੀ ਮਿਹਨਤ ਨੂੰ ਜਿਹੜਾ ਉਹ ਬੂਰ ਪਿਆ। ਸੋ ਅੱਜ ਉਦਘਾਟਨ ਕਰ ਰਹੇ ਹਾਂ ਔਰ ਪੂਰੇ ਹਲਕੇ ਸ਼ੁਤਰਾਣੇ ਦੇ ਵਿੱਚ ਜਿੱਦਾਂ ਮੰਤਰੀ ਸਾਹਿਬ ਨੇ ਕਿਹਾ ਕਿ ਅਸੀਂ ਕੋਈ ਉੱਚੀ ਨੀਵੀਂ ਜਗ੍ਹਾ ਨਹੀਂ ਦੇਖਣੀ, ਜਿੱਥੇ ਵੀ ਜਗ੍ਹਾ ਹੈਗੀ ਹੈ ਸਾਨੂੰ ਦੱਸੋ, ਅਸੀਂ ਉਸ ਖੇਤ ਨੂੰ ਜਿਹੜਾ ਉਹ ਪਾਣੀ ਪਹੁੰਚਾਵਾਂਗੇ। ਸੋ ਉਪਰਾਲਾ ਹੈ ਮੁੱਖ ਮੰਤਰੀ ਸਾਹਿਬ ਦਾ, ਗਰੰਟੀਆਂ ਤੋਂ ਇਲਾਵਾ ਇਹ ਗਰੰਟੀਆਂ 'ਚ ਨਹੀਂ ਸੀ ਹੈਗਾ, ਇਹ ਵਿਧਾਨ ਸਭਾ ਦੇ ਵਿੱਚ ਚੁੱਕਿਆ ਹੋਇਆ ਮੁੱਦਾ ਪੂਰੇ ਪੰਜਾਬ ਨੂੰ ਪਾਣੀ ਮਿਲਿਆ ਔਰ ਹਲਕੇ ਸ਼ੁਤਰਾਣੇ ਦੇ ਹਰ ਖੇਤ ਨੂੰ ਜਿਹੜਾ ਉਹ ਪਾਣੀ ਵੀ ਮਿਲੇਗਾ, ਸਬਸਿਡੀ ਦੇ ਕੇ ਹਰ ਖੇਤ ਨੂੰ ਪਾਈਪਲਾਈਨ ਵੀ ਦੇਵਾਂਗੇ। ਅੱਜ ਬੜੀ ਖੁਸ਼ੀ ਹੋ ਰਹੀ ਹੈ ਕਿ ਅੱਜ ਲੱਗ ਰਿਹਾ ਕਿ ਵਾਕਈ ਸਰਕਾਰ ਹੈ ਜਿਹੜੀ ਉਹ ਲੀਹਾਂ ਤੇ ਚੜ੍ਹੀ ਹੋਈ ਆ ਔਰ ਜਿਹੜਾ ਮਾਨ ਸਾਹਿਬ ਦਾ ਸੁਪਨਾ ਸੀਗਾ ਰੰਗਲਾ ਪੰਜਾਬ ਬਣਾਉਣ ਦਾ, ਉਹ ਜਿਹੜਾ ਉਹ ਸੱਚ ਹੁੰਦਾ ਜਿਹੜਾ ਨਜ਼ਰ ਆ ਰਿਹਾ।